ਇਹ ਹਰਿਆਣਾ ਦੀ ਤਸਵੀਰ ਹੈ। ਮੁੱਖ ਮੰਤਰੀ Mannohar lal khattar ਦੀਆਂ ਗੱਡੀਆਂ ਦੇ ਕਾਫਲੇ ਨੂੰ ਕਿਸਾਨਾਂ ਨੇ ਘੇਰਾ ਪਾ ਲਿਆ। ਸੈਂਕੜਿਆਂ ਦੀ ਭੀੜ ਸੀ, ਹੱਥ 'ਚ ਕਾਲੀਆਂ ਝੰਡੀਆਂ ਸਨ, ਪੁਲਿਸ ਦਾ ਸਖਤ ਪਹਿਰਾ ਸੀ, ਪਰ ਕਿਸਾਨਾਂ ਦਾ ਗੁੱਸਾ ਵੀ ਸੱਤਵੇਂ ਅਸਮਾਨ ਤੇ ਸੀ।
ਸਾਡਾ ਸੁਖਵਿੰਦਰ ਸਿੰਘ ਕੋਟਵਾ ਜੀ, ਅਸੀਂ ਖੱਟਰ ਦਾ ਵਿਰੋਧ ਕਰ ਰਹੇ ਹਾਂ। ਜਿਹੜੇ ਤਿੰਨ ਕਾਲੇ ਕਾਨੂੰਨ ਲਿਆਂਦੇ ਗਏ ਨੇ, ਉਹਦੇ ਵਿਰੋਧ ਵਿੱਚ ਅਸੀਂ ਵਿਰੋਧ ਕਰ ਰਹੇ ਹਾਂ। ਆਪਣਾ ਡਟ ਕੇ ਕਰਾਂਗੇ, ਆਪਣੇ ਕਾਨੂੰਨ ਵਾਪਸ ਲੈ ਕੇ ਹਟਾਂਗੇ।
ਅੰਬਾਲਾ ਦੇ ਅਗਰਸੈਨ ਚੌਂਕ ਤੇ ਜਿਵੇਂ ਹੀ ਮੁੱਖ ਮੰਤਰੀ ਦਾ ਕਾਫਲਾ ਆਇਆ ਤਾਂ ਪੁਲਿਸ ਲਈ ਭੀੜ ਨੂੰ ਬੇਕਾਬੂ ਕਰਨਾ ਚੁਣੌਤੀ ਬਣ ਗਿਆ। ਖੂਬ ਧੱਕਾ ਮੁੱਕੀ ਹੋਈ ਤੇ ਕਿਸਾਨਾਂ ਨੇ ਸਾਫ਼ ਸ਼ਬਦਾਂ 'ਚ ਕਹਿ ਦਿੱਤਾ, ਜਦੋਂ ਤੱਕ ਖੇਤੀ ਕਾਨੂੰਨ ਵਾਪਸ ਨਹੀਂ ਲਏ ਜਾਂਦੇ, ਉਦੋਂ ਤੱਕ ਇਸੇ ਤਰੀਕੇ ਨਾਲ ਵਿਰੋਧ ਪ੍ਰਦਰਸ਼ਨ ਜਾਰੀ ਰਹੇਗਾ।